ਚੈਂਪੀਅਨ ਬਾਈ 2010 ਮਾਡਲ ਆ, ਚਾਰੇ ਟਾਇਰ ਨਾਲ ਦੇ ਨੇ ਬਾਈ, ਟਾਇਰ ਇਹਦੇ ਗੋਲ ਹੀ ਮੰਨੋ।
ਮੂਹਰੇ ਆ ਗਿਆ ਮੈਸੀ ਜੀ।
ਮੈਸੀ 241 2010 ਮਾਡਲ ਹੈ ਜੀ ਇਹ।
ਹਾਂਜੀ,
2002 7, ਇਹ 8 ਮਾਡਲ, ਇਹਦੇ ਨਾਲ ਦੇ ਟਾਇਰ ਨੇ ਬਾਈ ਫਾਰਮ 145 ਦੇ।
ਇਹਦੇ ਨਾਲ ਦੇ ਟਾਇਰ ਨੇ ਮਿੱਤਰੋ, ਟਾਇਰ ਘਸੇ ਮੰਨ ਕੇ ਆਇਓ ਹਨਾ।
ਹਾਂ ਚਾਰ, ਹਾਂ 5-7 ਹਜ਼ਾਰ ਦੇ ਟਾਇਰ ਨੇ ਬਾਈ।
ਹਾਂਜੀ
ਇੰਨਾ ਚ ਮੰਨ ਕੇ ਚਲੋ ਵਧੀਆ ਹੈਗੇ ਨੇ, ਇਹਦੇ ਮੂਹਰਲੇ ਨਵੇਂ ਨੇ, ਮਗਲੇ ਅੱਧੇ ਕੁ ਨੇ।
ਹਾਂਜੀ, ਫਿਰ 9500 ਮੈਸੀ ਆ ਗਿਆ ਜੀ।
ਇਹਦਾ ਇਹੋ ਜਿਹਾ ਰੇਟ ਦੇ ਦਾਂਗੇ ਬਾਈ, ਕਿਤੇ ਸੋਚਿਆ ਵੀ ਨਹੀਂ ਹੋਣਾ।
ਠੀਕ ਹੈ ਜੀ,
ਕਿੰਨਾ ਤੁਹਾਡੇ ਹਿਸਾਬ ਨਾਲ? 2018 ਮਾਡਲ ਹੈ ਜੀ ਇਹ। ਕੋਈ ਰੰਗ ਦਾ ਕਲਮ ਵੀ ਕਹਿ ਦੇ ਤਾਂ ਆਪਣੀ ਦੇਣਦਾਰੀ ਹੈ, ਜਿੱਥੋਂ ਵੀ ਬਾਈ ਆਉਣਗੇ ਆਉਣ ਜਾਣ ਦਾ ਖਰਚਾ ਦੇ ਦਾਂਗੇ ਆਪਾਂ। ਦੇਖ ਮਗਰੋਂ ਕਿਸੇ ਦੀ ਮਾਰੀ ਹੋਵੇ ਕਹਿ ਨਹੀਂ ਸਕਦੇ, ਪਰ ਆਪਾਂ ਅੱਜ ਤੋਂ ਹੱਥ ਨਹੀਂ ਲਾਇਆ ਕਿਤੇ ਸਾਨੂੰ।
ਠੀਕ ਹੈ। ਹਾਂਜੀ, ਮੂਹਰੇ ਆ ਗਿਆ 5210 ਜੌਂਡੀਅਰ ਜੀ।
2022 ਮਾਡਲ ਆ ਬਾਈ ਜੀ, 1500 ਘੰਟਾ ਚੱਲਿਆ ਬਾਈ ਇਹ, ਬਗੈਰ CRD ਤੋਂ 2022 ਮਾਡਲ, ਫਸਟ ਓਨਰ ਹੈ।
ਹਾਂਜੀ, ਠੀਕ ਹੈ ਜੀ,
ਇਹਦਾ ਜਿਹੋ ਜਿਹਾ ਰੇਟ ਦੇ ਦੇਣਾ ਵੀ ਸੋਚਿਆ ਵੀ ਨਹੀਂ ਹੋਣਾ।
ਹੈ ਹਨਾ।
744 ਇਹ ਜਿਹੋ ਜਿਹਾ ਤਾਂ ਬੰਦਾ ਬਾਈ ਏਜੰਸੀ ਚੋਂ ਹਾਰ ਪਾ ਕੇ ਲੈ ਜੇ, ਜਿਹੋ ਜਿਹਾ ਆਪਣੇ ਘਰੋਂ ਲੈ ਜੇ।
ਹਾਂਜੀ
658 ਘੰਟੇ ਚੱਲਿਆ, ਕੰਪਨੀ ਦੀ ਸਰਵਿਸ ਆ, ਡੱਬ ਵਾਲੀ ਦਾ ਨੰਬਰ ਹੈ, ਕਲੱਚ ਖੋਲਿਆ ਹੋਇਆ, ਕਿਤੇ ਗੇਅਰ ਨੂੰ ਵੀ ਨਹੀਂ ਚਾਬੀ ਲੱਗੀ ਹੋਈ, ਤਾਂ ਧੋਤਾ ਧੂਤਾ ਵੀ ਨਹੀਂ, ਮੰਨ ਕੇ ਚਲੋ ਨਵਾਂ ਟਰੈਕਟਰ, BKT ਦੇ ਟਾਇਰ ਨੇ ਚਾਰੇ।
ਹਾਂਜੀ, ਠੀਕ ਹੈ। ਹਾਂਜੀ,
ਕੋਈ ਦੇ ਦੇ ਤਾਂ ਚੈਲੰਜ ਹੈ, 21 ਮਾਡਲ ਇੰਨਾ।
ਬਣੂਗਾ, ਇਹਦਾ ਵੀ ਚੈਲੰਜ ਹੈ।
ਆਹ ਚੈਲੰਜ ਹੈ ਬਾਈ।
ਸਤਿ ਸ੍ਰੀ ਅਕਾਲ ਮਿੱਤਰੋ, ਮਹਿਲਾ ਚੌਂਕ ਦੇ ਵਿੱਚ ਖੜੇ ਆ ਅੱਜ ਬਾਈ ਬਿੱਟੂ ਕੋਲੇ ਆਏ ਸੀ। ਵੀਡੀਓ ਤਾਂ ਤੁਸੀਂ ਦੇਖ ਲੈਤੀ ਹੋਣੀ, ਬਹੁਤ ਕਾਫੀ ਟਰੈਕਟਰ ਖੜੇ ਨੇ ਬਾਈ ਕੋਲੇ। ਤੁਹਾਨੂੰ ਨਾਰਾਜ਼ ਕਰਕੇ ਮੋੜਦਾ ਨਹੀਂ, ਛੋਟੇ ਤੋਂ ਛੋਟਾ ਟਰੈਕਟਰ ਹੈ, ਮਾਰਜਨ ਚ ਆਉਣ ਵਾਲੇ ਟਰੈਕਟਰ ਨੇ, ਵਧੀਆ ਟਰੈਕਟਰ ਲਿਆਉਂਦਾ ਬਾਈ ਬਿੱਟੂ। ਸਤਿ ਸ੍ਰੀ ਅਕਾਲ ਬਾਈ।
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ, ਬਹੁਤ ਧੰਨਵਾਦ ਬਾਈ ਜਿਹੜੇ ਵੀਡੀਓ ਦੇਖਦੇ ਹੋ, ਬਹੁਤ ਭਰਾਵਾਂ ਦੇ ਫੋਨ ਆ ਰਹੇ ਤੇ ਵੀਡੀਓ ਨਹੀਂ ਪਾਈ ਬਾਈ।
ਹੋਰ
ਆਪਾਂ ਸਾਹਿਬਜ਼ਾਦਿਆਂ ਦਾ ਬਾਈ ਸ਼ਹੀਦੀ ਜੋੜ ਮੇਲੇ ਤੇ ਲੰਗਰ ਲਾਉਣੇ ਬਾਈ। ਡੂਢ ਮਹੀਨਾ ਹੋ ਗਿਆ ਬਾਈ ਆਪਣਾ ਕਾਰੋਬਾਰ ਬੰਦ ਕੀਤਾ ਸੀ। ਆਪਾਂ ਕੰਮ ਛੱਡਦੇ ਹਾਂ ਕਾਰੋਬਾਰ, ਪਰ ਸੇਵਾ ਨਹੀਂ ਛੱਡਦੇ ਵੀਰੇ। ਡੂਢ ਮਹੀਨਾ ਹੋ ਗਿਆ ਕਾਰੋਬਾਰ ਬਿਲਕੁਲ ਬੰਦ ਤੀ, ਨਾ ਕੋਈ ਵੀਡੀਓ ਪਾਈ ਆ। ਸਾਹਿਬਜ਼ਾਦਿਆਂ ਦੀ ਆਪਾਂ ਇੰਨਾ ਕੁ ਮਹਾਰਾਜ ਨੇ ਅੱਜ ਆਪਣਾ ਜੋ ਕੁਝ ਦਿੱਤਾ ਪ੍ਰਮਾਤਮਾ ਦਾ, ਅੱਜ ਵੀ ਸਾਹਿਬਜ਼ਾਦਿਆਂ ਨੂੰ ਆਪਾਂ ਯਾਦ ਰੱਖਦੇ ਆਪਾਂ ਇੱਕ ਮਹੀਨਾ ਲੰਗਰ 'ਚ ਲਗਾਤਾਰ ਆਪਣਾ ਕਾਰੋਬਾਰ ਸਾਰਾ ਬੰਦ ਰਿਹਾ, ਡੂਢ ਮਹੀਨੇ ਵਾਂਗ ਹੋ ਗਿਆ।
ਸਹੀ ਗੱਲ ਹੈ ਜੀ।
ਯਾਨੀ ਕਿ ਇੱਕ ਦੋ ਇੱਕ ਪੋਹ ਤੋਂ ਹੀ ਆਪਾਂ ਬੰਦ ਹੋ ਗਿਆ ਦੀ ਕਾਰੋਬਾਰ ਆਪਣਾ, ਮੰਨ ਕੇ ਚੱਲ 31 ਤਰੀਕ ਤੋਂ ਕਾਗਲ ਪਿਛਲੇ ਮਹੀਨੇ ਡੂਢ ਮਹੀਨੇ ਕਾਰੋਬਾਰ ਬੰਦ ਰਿਹਾ ਜੀ।
ਠੀਕ ਹੈ ਜੀ,
ਤੇ ਹੁਣ ਸਟਾਰਟ ਕਰਿਆ ਬਾਈਆਂ ਦੇ ਪਹਿਲੀ ਵੀਡੀਓ ਅੱਜ ਪਾ ਰਹੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਜੀ,
ਤਰੀਕ ਹੈਗੀ ਅੱਜ 21 ਤਰੀਕ ਪਹਿਲਾ ਮਹੀਨੇ ਦੀ ਬਾਈ, ਅੱਜ ਪਹਿਲੀ ਵੀਡੀਓ ਪਾ ਰਹੇ ਬਾਈਆਂ ਦੇ ਨੂੰ। ਕਿਉਂ ਹੁਣ ਜ਼ਿਮੀਂਦਾਰ ਵੀ ਵਿਹਲੇ ਹੋ ਗਏ ਬਾਈ, ਜ਼ਿਮੀਂਦਾਰਾਂ ਦੀ ਬਹੁਤ ਫੋਨ ਆਉਂਦੇ ਤੇ ਟਰੈਕਟਰ ਖੜਾ ਜਾਂਦੇ ਨੇ। ਕਿਉਂ ਆਪਾਂ ਸਾਰੇ ਟਰੈਕਟਰ ਆਪਾਂ ਆਪਣੇ ਹੀ ਰੱਖਦੇ ਬਾਈ, ਕੁਛ ਲਵੇ ਲਵੇ ਏਰੀਏ 'ਚ ਪਤਾ ਜ਼ਿਮੀਂਦਾਰਾਂ ਨੂੰ, ਕੁਛ ਜ਼ਿਮੀਂਦਾਰ ਵੀ ਖੜਾ ਜਾਂਦੇ ਨੇ, ਕੁਛ ਪੰਜ ਚਾਰ ਆਪਾਂ ਆਪਦੇ ਵੀ ਰੱਖਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਕਿਉਂ ਮੰਨ ਕੇ ਪਤਾ ਇੱਕ ਸਭ ਨੂੰ ਵੱਡੀ ਗੱਲ ਹੈ, ਜਿਹੜਾ ਵੀ ਬਾਈ ਟਰੈਕਟਰ ਲੂ ਉਹੀ ਬਾਈ ਆਇਓ ਬਾਈ ਜਿਹੜਾ ਨੌ ਕਰਾ ਲੂ ਟਰੈਕਟਰ।
ਠੀਕ ਹੈ ਜੀ।
ਜਿਹੜਾ 2011 ਤੋਂ ਬਾਅਦ ਵਾਲਾ ਉੱਚਾ ਮਾਡਲ ਹੈ ਉਹ ਆਪਾਂ ਬਿਨਾਂ ਨੌ ਕਰਾਏ ਕੋਈ ਟਰੈਕਟਰ ਨਹੀਂ ਦਿੰਦੇ ਬਾਈ।
ਹਾਂਜੀ, ਠੀਕ ਹੈ ਜੀ।
ਹਾਂ ਜੀ
ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ ਚੈਂਪੀਅਨ ਤੋਂ।
ਹਾਂ, ਚੈਂਪੀਅਨ ਹੈ ਬਾਈ।
ਇਹਦੇ ਬਾਰੇ ਦੱਸੀ ਬਾਈ ਬਿੱਟੂ।
ਚੈਂਪੀਅਨ ਬਾਈ 2010 ਮਾਡਲ ਆ, ਚਾਰੇ ਟਾਇਰ ਨਾਲ ਦੇ ਨੇ ਬਾਈ, ਟਾਇਰ ਇਹਦੇ ਗੋਲ ਹੀ ਮੰਨੋ 30 25 30 ਪੈਸੇ ਨੇ।
ਠੀਕ ਹੈ ਜੀ।
ਰੇਟ ਇਹੋ ਜਿਹਾ ਦੇ ਦਾਂਗੇ ਵੀ ਕਿਤੇ ਸੋਚਿਆ ਵੀ ਨਹੀਂ ਹੋਣਾ, 1,40,000 ਦਾ ਜੀ।
140 ਦਾ, 140 ਦਾ ਇਹ ਨਗੀਨਾ ਲੈ ਜਿਓ ਮਿੱਤਰੋ।
ਹਾਂ ਜੀ,
ਤੇ ਤੁਸੀਂ ਹੁਣ ਵੀਡੀਓ ਪੂਰੀ ਦੇਖਿਓ। ਮੂਹਰੇ ਆ ਗਿਆ ਮੈਸੀ ਜੀ।
ਮੈਸੀ 241 2010 ਮਾਡਲ ਹੈ ਜੀ ਇਹ।
ਹਾਂਜੀ,
ਇਹ ਦੂਜੇ ਪੈਡਲਾਂ ਵਾਲੇ ਦੀ ਡਿਮਾਂਡ ਬਹੁਤ ਹੁੰਦੀ ਹੈ, ਕਈ ਭਰਾ ਦੂਜੇ ਪੈਡਲਾਂ ਲੈਂਦੇ ਨਹੀਂ, ਇਹ ਪੈਡਲਾਂ ਦੇ ਵਿੱਚ ਡਿਮਾਂਡ ਬਹੁਤ ਹੈ।
ਠੀਕ ਹੈ ਜੀ।
ਇਹ ਸਿਰਫ 2,35,000 ਦਾ ਜੀ।
2,35,000 ਦਾ ਮਿੱਤਰੋ ਬਣੂਗਾ। ਟਾਇਰ ਕਿੰਨੇ ਕੁ ਪਏ ਨੇ ਇਹਦੇ?
ਟਾਇਰ ਅੱਧੇ ਕੁ ਮੰਨ ਲਓ ਜੀ ਚਾਰੇ।
ਟਾਇਰ ਅੱਧੇ ਕੁ ਮੰਨ ਕੇ ਆਇਓ ਚਾਰੇ।
ਹਾਂ,
ਮੂਹਰੇ 45 ਦਾ ਫਾਰਮ ਆ ਗਿਆ ਜੀ।
ਇਹ 45 ਬਾਈ, ਫਾਰਮ 60, ਫਾਰਮ 45, ਇਹ 8 ਮਾਡਲ ਹੈ, ਇਹ ਦੋਏ 7 ਮਾਡਲ ਨੇ।
ਹਾਂਜੀ, ਠੀਕ ਹੈ ਜੀ।
ਇਹ ਤਿੰਨਾਂ ਦਾ ਇੱਕੋ ਹੀ ਰੇਟ ਆ ਬਾਈ।
ਤਿੰਨਾਂ ਦੀ
ਹਾਂ, ਜਿਹੜਾ ਮਰਜ਼ੀ ਛਾਂਟ ਕੇ ਲੈ ਜਾਓ, 2-2 ਲੱਖ ਦੇ ਦੇਣੇ ਲੈਣੇ ਨੇ, ਇਹਨਾਂ ਚੋਂ ਘਾਟਾ ਵਧਾ ਨਹੀਂ ਹੁਣ।
2-2 ਲੱਖ ਦੇ। ਬਿੱਟੂ ਦੇਖ ਲਾ, ਉਹ ਡਬਲ ਕਲੱਚ ਨੇ ਦੋ, ਇਹ ਸਿੰਗਲ ਕਲੱਚ ਹੈ।
ਮੈਂ ਕਹਿਣਾ ਬਾਈ ਹਾਂ ਬਾਈ, 2-2 ਲੱਖ ਦੇ ਬਸ, ਇਹ ਤਾਂ ਇੱਕ ਬਸ ਇੱਕ ਵੀਡੀਓ ਪਾਉਣੀ।
ਇਹ ਤਾਂ ਲਓ ਵੀ ਮਿੱਤਰੋ, ਤੋਲਣ ਵਾਲਾ ਕੰਮ ਹੀ ਆ। ਕਹਿੰਦੇ 2-2 ਲੱਖ ਦੇ ਤਿੰਨੇ ਫਾਰਮਾਂ ਚੋਂ ਕੋਈ ਮਰਜ਼ੀ ਲੈ ਜਾਓ।
ਹਾਂ ਹਾਂ, ਮਾਡਲ ਬਾਈ 2002 7, ਇਹ 8 ਮਾਡਲ, ਇਹਦੇ ਨਾਲ ਦੇ ਟਾਇਰ ਨੇ ਬਾਈ ਫਾਰਮ 145 ਦੇ।
ਮਾਡਲ ਕਿੰਨੇ ਰਹਿਣਗੇ? ਇਹਦੇ ਨਾਲ ਦੇ ਟਾਇਰ ਨੇ ਮਿੱਤਰੋ, ਟਾਇਰ ਘਸੇ ਮੰਨ ਕੀ ਆਇਓ ਹਨਾ।
ਹਾਂ, 4, ਹਾਂ, 5-7 ਹਜ਼ਾਰ ਦੇ ਟਾਇਰ ਨੇ ਬਾਈ।
ਹਾਂਜੀ
ਇੰਨਾ ਚ ਮੰਨ ਕੇ ਚਲੋ ਵਧੀਆ ਹੈਗੇ ਨੇ, ਇਹਦੇ ਮੂਹਰਲੇ ਨਵੇਂ ਨੇ, ਮਗਲੇ ਅੱਧੇ ਕੁ ਨੇ, ਤੇ 7 ਮਾਡਲ ਨੇ, ਤਿੰਨਾਂ ਚੋਂ ਜਿਹੜਾ ਮਰਜ਼ੀ ਲੈ ਜਾਓ 2-2 ਲੱਖ ਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ। ਤਿੰਨਾਂ ਚੋਂ ਕੋਈ ਮਰਜ਼ੀ ਸਿਆਂਟ ਕੇ ਕੱਢ ਲਿਓ ਤੇ ਚੰਗੇ ਟਰੈਕਟਰ ਨੇ।
ਹਾਂ,
ਤੇ ਮੂਹਰੇ ਇੱਧਰ ਖੜਾ ਹੌਲੈਂਡ ਜੀ 4x।
3630 ਬਾਈ, ਇਹਨੂੰ ਕੋਈ ਸਪੈਸ਼ਲ ਬੰਦੇ ਲੂ, ਹਰੇਕ ਬੰਦਾ ਦੇਖ ਇਹਨੂੰ ਲੈਂਦਾ ਨਹੀਂ, ਆਪਾਂ ਵੀਡੀਓ ਪਾਉਣੇ ਇਹਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਆਪਾਂ ਮੁੱਲ ਇਹਦਾ 10 ਲੱਖ ਹੈ ਤੇ 1.5 ਲੱਖ ਦਾ ਸਮਾਨ ਹੈ ਟਰੈਕਟਰ ਤੇ ਲੱਗਿਆ।
ਠੀਕ ਹੈ ਜੀ।
ਇਹ ਆਪਾਂ ਦੇਣੀ 9,80,000 ਦਾ ਮੁੱਲ ਹੈਗਾ ਇਹਦਾ, 10 ਲੱਖ। ਕੋਈ ਲਓ ਨਾ ਲਓ ਭਾਈ, ਇਹ ਤਾਂ ਆਪਣਾ ਘਰੇ ਰੱਖਿਆ ਮੰਨ ਕੇ ਚਲੋ।
ਹਾਂਜੀ, ਘਰੇ ਰੱਖਿਆ ਹੋਇਆ, ਠੀਕ ਹੈ।
ਹਾਂ, ਆਹ ਦੇਖੋ ਇਹਦੇ ਝੰਡੇ ਝੁੰਡੇ ਹਜੇ ਖੋਲੇ ਨਹੀਂ ਇਹਦਾ, ਜਿਵੇਂ ਸੇਵਾ 'ਚ ਇਹ ਉਹਨੇ ਦਿਨ ਇਹ ਉਹ ਵੀ ਖੜਾ।
ਖੋਲਨੇ ਨੇ, ਜਿਵੇਂ ਸੇਵਾ ਚੋਂ ਆਇਆ ਉਵੇਂ ਹੀ ਖੜਾ ਹੈ।
ਤਾਰਾ ਸਿੰਘ ਬਿਲਗਾ ਦੀ ਟਰਾਲੀ ਆਪਣੇ ਲਵੇ, ਉਹ ਵੀ ਦਿਖਾਵਾਂਗੇ ਦੋ ਹੀ ਚੀਜ਼ਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਫਿਰ 9500 ਮੈਸੀ ਆ ਗਿਆ ਜੀ।
ਇਹਦਾ ਇਹੋ ਜਿਹਾ ਰੇਟ ਦੇ ਦਾਂਗੇ ਬਾਈ, ਕਿਤੇ ਸੋਚਿਆ ਵੀ ਨਹੀਂ ਹੋਣਾ।
ਠੀਕ ਹੈ ਜੀ,
ਕਿੰਨਾ ਤੁਹਾਡੇ ਹਿਸਾਬ ਨਾਲ? 2018 ਮਾਡਲ ਹੈ ਜੀ ਇਹ, ਨਾਲ ਦੇ ਅੱਧੇ ਟਾਇਰ ਨੇ, ਅੱਧੇ ਥੋੜੇ ਦਬਦੀ ਮੰਨਿਓ ਬਾਈ।
18 ਮਾਡਲ, ਠੀਕ ਹੈ, ਠੀਕ ਹੈ ਜੀ।
ਸਿਰਫ 3,65,000 ਰੁਪਏ ਦਾ ਆਪਾਂ ਟਰੈਕਟਰ ਦੇ ਦਾਂਗੇ, 2018 ਮਾਡਲ 9500 ਮੈਸੀ।
3,65,000 ਦਾ ਮਿੱਤਰੋ ਟਰੈਕਟਰ ਬਣੂ, 2018 ਮਾਡਲ ਹੈ ਨਾ, ਵੇਟ ਵੂਟ ਲੱਗੇ ਹੋਏ ਨੇ।
ਕੋਈ ਦੇ ਜੇ ਤਾਂ ਚੈਲੰਜ ਹੈ ਇਹ ਰੇਟ ਤੇ ਆਪਣਾ।
ਠੀਕ ਹੈ, ਚੈਲੰਜ ਹੈ ਬਾਈ, ਜੇ ਰੇਟ ਤੇ ਤੁਹਾਨੂੰ ਕਿਤੋਂ ਮਿਲ ਜੇ। ਮੂਹਰੇ ਆ ਗਿਆ 5210 ਜੌਂਡੀਅਰ ਜੀ।
2022 ਮਾਡਲ ਆ ਬਾਈ ਜੀ, 1500 ਘੰਟਾ ਚੱਲਿਆ ਬਾਈ।
ਹਾਂਜੀ ਹਾਂਜੀ,
ਆਪਣੇ ਟਰੈਕਟਰ ਦੇ ਸਾਰਿਆਂ ਦੇ ਸਭ ਤੋਂ ਵੱਡੀ ਗੱਲ ਤਾਂ ਕਿਤੇ ਕੰਪਾਊਂਡ ਪਾਲਸ ਨਹੀਂ, ਨਾ ਰਵੀ ਕੱਢੀ ਹੋਈ ਆ, ਧੋਨੇ ਜ਼ਰੂਰ ਆ।
ਠੀਕ ਹੈ ਜੀ, ਠੀਕ ਹੈ, ਹਾਂਜੀ,
ਕੋਈ ਰੰਗ ਦਾ ਕਲਮ ਵੀ ਕਹੇ ਤਾਂ ਆਪਣੀ ਦੇਣਦਾਰੀ ਹੈ, ਜਿੱਥੋਂ ਵੀ ਬਾਈ ਆਉਣਗੇ ਆਉਣ ਜਾਣ ਦਾ ਖਰਚਾ ਦੇ ਦਾਂਗੇ ਆਪਾਂ। ਦੇਖ ਮਗਰੋਂ ਕਿਸੇ ਦੀ ਮਾਰੀ ਹੋਵੇ ਕਹਿ ਨਹੀਂ ਸਕਦੇ, ਪਰ ਆਪਾਂ ਅੱਜ ਤੋਂ ਹੱਥ ਨਹੀਂ ਲਾਇਆ ਕਿਤੇ ਸੰਦ ਦੇ।
ਠੀਕ ਹੈ, ਹਾਂਜੀ, ਠੀਕ ਹੈ ਜੀ। ਇਹ ਮਾਡਲ ਤੇ ਰੇਟ ਕਿੰਨਾ ਰਹੂਗਾ ਜੀ?
ਮਾਡਲ 22, ਬਸ ਇੱਕ ਦੇਣ ਲੈਣ ਰੇਟ ਹੀ ਇਹਦਾ 6.5 ਲੱਖ ਰੁਪਈਆ ਬਾਈ।
6.5 ਲੱਖ ਦੇਣ ਲੈਣ ਹੈ ਬਾਈ, ਫੁਲਕਾਰੀ ਦੀ ਜ਼ਰੂਰਤ ਹੈ ਕੱਲੀ।
ਹਾਂ ਹਾਂ, 969 22 ਮਾਡਲ ਆ, ਬਗੈਰ CRD ਤੋਂ।
969 ਆ ਗਿਆ।
ਸਭ ਨੂੰ ਵੱਡੀ ਗੱਲ ਆਪਾਂ CRD tractor ਹੀ ਲੈਂਦੇ।
ਹਾਂਜੀ, ਠੀਕ ਹੈ ਜੀ,
ਜਿਹੜਾ ਬਾਈ ਕੋਈ ਵੇਚਣ ਨੂੰ ਵੀ ਕਹਿੰਦਾ ਖੜਾ ਕੇ ਜਾਂਦਾ ਘਰੇ, ਉਹਨੂੰ ਵੀ ਜਵਾਬ ਦੇ ਦਿੰਦੇ ਆ ਵੀ ਆਪਾਂ CRD ਨਾ ਵੇਚਿਆ ਕਿਤੇ ਨਾ ਵੇਚੀਏ।
ਠੀਕ ਹੈ, ਠੀਕ ਹੈ ਜੀ,
ਇਹ ਬਗੈਰ CRD ਤੋਂ 2022 ਮਾਡਲ ਆ, ਫਸਟ ਓਨਰ ਹੈ ਤੇ 600 ਘੰਟਾ ਚੱਲਿਆ ਹੋਇਆ, ਕੰਪਨੀ ਦੀ ਸਰਵਿਸ ਆ ਕੱਲੀ ਕੱਲੀ।
ਠੀਕ ਹੈ ਜੀ। 600 ਘੰਟਾ ਚੱਲਿਆ, ਕੰਪਨੀ ਦੀ ਸਰਵਿਸ ਹੈ ਮਿੱਤਰੋ, ਟਾਇਰ ਰੁਪਈਆ ਪਏ ਨੇ।
ਟਾਇਰ 90 95 ਪੈਸੇ ਪਏ ਨੇ।
ਹਾਂਜੀ, ਤੇ ਰੇਟ 775 ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂ।
ਇਹ 7,75,000 ਰੁਪਏ ਦਾ ਕਰਾ ਦਾਂ।
ਤੇ ਮੂਹਰੇ ਆ ਗਿਆ 5210 ਜੀ, ਦੱਸਿਓ ਇਹਦੇ ਬਾਰੇ।
5210 2022 12 ਦੇ ਮਾਰਕੇ ਨੇ ਤੇ ਜੀ।
ਠੀਕ ਹੈ ਜੀ,
ਕਈ ਵਾਰੀ ਅਗਲਾ ਵਹਿਮ ਕਰ ਜਾਂਦਾ, 22 12 ਨੂੰ ਇਹ ਕੰਪਨੀ 'ਚ ਬਣਿਆ ਬਾਈ, ਕਾਪੀ 23 ਦੀ ਨਿਕਲਿਆ ਵੀ 23 ਚੋਂ ਆ ਦੂਜੇ ਮਹੀਨੇ 'ਚ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਟਾਇਰ 23 ਦੇ ਨੇ ਬਾਈ। ਇਹਦਾ ਜਿਹੋ ਜਿਹਾ ਰੇਟ ਦੇ ਦੇਣਾ ਵੀ ਸੋਚੇ ਵੀ ਹੋਣਾ, 6,65,000 ਰੁਪਏ।
6,65,000 ਰੁਪਏ ਦਾ ਟਰੈਕਟਰ ਇਹ ਬਣੂ ਮਿੱਤਰੋ, ਸਵਰਾਜ ਲਾਇਆ ਪਿਆ ਹਨਾ।
ਹਾਂ, 744। ਇਹ ਜਿਹੋ ਜਿਹਾ ਤਾਂ ਬੰਦਾ ਬਾਈ ਏਜੰਸੀ ਚੋਂ ਹਾਰ ਪਾ ਕੇ ਲੈ ਜੇ, ਜਿਹੋ ਜਿਹਾ ਆਪਣੇ ਘਰੋਂ ਲੈ ਜੇ।
ਹਾਂਜੀ
658 ਘੰਟੇ ਚੱਲਿਆ, ਕੰਪਨੀ ਦੀ ਸਰਵਿਸ ਆ, ਡੱਬ ਵਾਲੀ ਦਾ ਨੰਬਰ ਹੈ।
ਹਾਂਜੀ, ਠੀਕ ਹੈ,
ਇਹ ਜੇ ਕੋਈ ਬਠਿੰਡਾ ਸਾਈਡ ਉੱਧਰ ਡੱਬ ਵਾਲੀ ਸਾਈਡ ਤੇ ਬਾਈ ਕੋਈ ਹਰਿਆਣੇ ਦਾ ਚਾਹਵਾਨ ਹੈ ਤਾਂ ਚਾਹੇ ਮਾਲਕਾਂ ਦੇ ਘਰੇ ਪਤਾ ਕਰਕੇ ਵੀ ਅਗਲਾ ਆਪਣੇ ਨਾਲ ਕਨੈਕਟ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਫਸਟ ਪਾਰਟੀ ਦੀ ਟਰੈਕਟਰ ਆਇਆ ਆਪਣੇ ਕੋਲ।
ਯਾਨੀ ਕਿ ਪੂਰਾ ਚੰਗਾ ਟਰੈਕਟਰ ਹੈ।
ਮੈਂ ਕਹਿਣਾ ਬਾਈ ਕਿਤੇ ਬੁਰਸ਼ ਕਹਦੇ ਜਿੰਨੇ ਘੰਟੇ ਚੱਲਿਆ, ਕੋਈ ਘੰਟੇ ਵੱਧ ਕਹਦੇ, ਛਾਤਰੀ ਹੈਗੀ ਇਹਦੀ, ਕੱਪੜਾ ਲਾਉਣਾ ਧਰੀ ਹੋਈ ਹੈ।
ਠੀਕ ਹੈ ਜੀ।
ਤੇ ਮਾਡਲ ਰੇਟ ਤਾਂ ਇਹ ਫੋਨ ਤੇ ਕਰ ਲਈਦਾ, ਕੋਈ ਚੱਕਰ ਹੀ ਨਹੀਂ, ਅਗਲਾ ਆਪਣੇ ਨਾਲ।
ਮਾਡਲ ਤੇ ਰੇਟ ਕਿੰਨਾ ਹੈ? ਫੋਨ ਤੇ ਕਰ ਲਿਓ ਮਿੱਤਰੋ, ਇਹਦਾ ਇਹ ਟਰੈਕਟਰ ਦਾ ਰੇਟ ਤੇ ਮੂਹਰੇ ਆ ਗਿਆ 6055 T20 ਝੋਟੇ ਗੇਅਰ ਵਾਲਾ।
ਹਾਂ, ਇਹ ਰਾਤ ਤੇ ਬਾਈ ਛੱਡ ਕੇ ਗਏ ਨੇ, ਇਹ ਤਾਂ ਧੋਤਾ ਧੂਤਾ ਵੀ ਨਹੀਂ ਹੈ, ਦੇਖੋ।
ਠੀਕ ਹੈ ਜੀ।
ਕਲੱਚ ਖੋਲਿਆ ਹੋਇਆ, ਕਿਤੇ ਗੇਅਰ ਨੂੰ ਵੀ ਨਹੀਂ ਚਾਬੀ ਲੱਗੀ ਹੈ, ਤਾਂ ਧੋਤਾ ਧੂਤਾ ਵੀ ਨਹੀਂ, ਮੰਨ ਕੇ ਚਲੋ ਨਵਾਂ ਟਰੈਕਟਰ।
ਠੀਕ ਹੈ। ਹਾਂਜੀ,
BKT ਦੇ ਟਾਇਰ ਨੇ ਚਾਰੇ, ਮੂਹਰਲੇ MRF ਦੇ, ਮਗਰਲੇ BKT ਦੇ ਨਵੇਂ ਨੇ ਜਮਾ।
ਠੀਕ ਹੈ ਜੀ। ਠੀਕ ਹੈ ਜੀ। ਇਹਦਾ ਰੁਪਈਏ ਪਏ ਨੇ।
ਤੇ ਕੁਛ ਹਾਂ ਮੰਨ ਕੇ ਚਲੋ ਜੇ ਆਪਾਂ ਟਾਇਰ ਕੱਢਦੇ ਆ, ਟਾਇਰ ਟਰੈਕਟਰ 60-65 ਹਜ਼ਾਰ ਦੇ ਤਾਂ 4 ਲੱਖ ਦੀ ਰਹਿ ਜਾਂਦਾ ਮਗਰ।
ਹਾਂਜੀ, ਠੀਕ ਹੈ।
ਇਹ ਟਰੈਕਟਰ ਸਿਰਫ 4,80,000 ਦਾ ਦੇਣਾ ਲੈਣਾ ਜੀ ਆਪਾਂ।
4,80,000 ਦਾ ਦੇਣ ਲੈਣ ਵਾਲਾ ਮੁੱਲ ਹੈ ਮਿੱਤਰੋ, ਝੋਟੇ ਗੇਅਰ ਵਾਲਾ।
ਹਾਂ, ਝੋਟੇ ਗੇਅਰ ਵਾਲਾ T20 ਹੈ ਜੀ ਇਹ।
ਮੂਹਰੇ ਆ ਗਿਆ 744 ਐਸਏ।
ਸਾਈਡ ਕਲੱਚ ਆ ਗਿਆ ਜੀ, ਇਹ 22 ਮਾਡਲ ਆ ਗਿਆ ਜੀ।
ਹਾਂਜੀ ਹਾਂਜੀ,
ਇਹ ਦੇ ਦਾਂਗੇ ਜੀ ਆਪਾਂ 5,65,000 ਰੁਪਏ ਦਾ ਜੀ।
5,65,000 ਦਾ ਮਿੱਤਰੋ ਇਹ ਟਰੈਕਟਰ ਬਣੂ।
ਹਾਂ, ਇਹ ਚ ਬੰਦਿਆਂ ਨੇ ਟਾਇਰ ਪਾਏ ਨੇ ਬਾਈ BKT ਦੇ 65,000 ਦੇ ਸਪੈਸ਼ਲ ਨਵੇਂ ਚੌਕੜਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਜਿਹੜੇ ਮਹਿੰਗੇ ਵਾਲੇ ਨੇ ਉਹ ਪਾਏ ਹੋਏ ਨੇ।
ਠੀਕ ਹੈ। ਹਜੇ ਤਾਂ ਕੰਪਨੀ ਦੀਆਂ ਚਟਾਂ ਚੁਟਾਂ ਨਾਲ ਹੀ ਨੇ।
ਇਹ ਚਿਟ ਮੈਂ ਕਹਣਾ ਨਾਲ ਹੀ ਪਈਆਂ ਨੇ ਬਾਈ, ਪਾਲਸ ਪੂਲਸ ਮਾਰੀ ਹੋਵੇ ਐ ਲਾਲਾ ਹੱਥ ਏਜੰਸੀ ਚੋਂ ਜਿਵੇਂ ਆਉਂਦਾ ਉਵੇਂ ਲੈ ਜੀ।
ਠੀਕ ਹੈ ਜੀ। ਫਿਰ ਇਹਦੇ ਬਾਰੇ ਦੱਸੋ ਜੀ।
ਇਹ ਆ ਗਿਆ ਜੀ 2021 ਮਾਡਲ ਹੈ ਜੀ, ਸਿਰਫ 5,10,000 ਰੁਪਏ ਦਾ ਜੀ।
ਹਾਂਜੀ,
ਜੇ
5,10,000 ਦਾ ਮਿੱਤਰੋ ਇਹ ਬਣੂਗਾ।
ਕੋਈ ਦੇ ਦੇ ਤਾਂ ਚੈਲੰਜ ਹੈ, 21 ਮਾਡਲ ਇੰਨਾ।
ਇਹਦਾ ਵੀ ਚੈਲੰਜ ਹੈ।
ਹਾਂ ਚੈਲੰਜ ਹੈ ਬਾਈ ਫੁੱਲ
ਠੀਕ ਹੈ। ਤੇ ਟਰੈਕਟਰ ਕਾਫੀ ਨੇ ਬਾਈ ਕੋਲੇ, ਇਹ ਨਾ ਸਮਝ ਲਿਓ ਵੀ ਖਾਲੀ ਮੁੜ ਜਾਓਗੇ।
ਇੰਨਾ ਦਾ ਵੀ ਬਾਈ।
ਹਾਂਜੀ,
ਮੰਨ ਕੇ ਚੱਲ ਫੋੜ ਛੱਡ ਕੇ ਇੱਕੋ ਹੀ ਰੇਟ ਆ।
60 ਉਹ ਖੜਾ, ਆ ਖੜਾ, ਆ ਖੜਾ।
ਹਾਂ, 2,25,000 ਦਾ ਜਿਹੜਾ ਮਰਜ਼ੀ ਲੈ ਜਾਓ।
ਲਓ ਵੀ ਮਿੱਤਰੋ, ਤੁਲਮੇ ਕਰਤੇ 2,25,25,000। ਫਿਰ ਮਾਡਲ
9 ਮਾਡਲ, 8 ਮਾਡਲ, 6 ਮਾਡਲ।
ਤੇ ਆਹ ਫੋਰਡ।
ਫੋਰਡ ਹੈ ਬਾਈ ਇਹ ਸਪੈਸ਼ਲ, ਇਹਦੇ ਕਿਤੇ ਕਲਮ ਬਣੀ, ਰੀਜਨਲ ਆ, ਫਸਟ ਪਾਰਟੀ ਦਾ ਟਰੈਕਟਰ ਆ ਇਹ।
ਹਾਂਜੀ, ਠੀਕ ਹੈ ਜੀ।
ਤੇ ਇੰਜਨ ਗੇਅਰ ਦਾ ਅਗਲਾ ਬਾਹ ਕੇ ਲੈ ਜੇ, ਨਵੇਂ ਟਾਇਰ ਨੇ ਇਹਦੇ ਮੂਹਰਲੇ ਨਾਲ ਦੀ ਨੇ ਅਜੇ।
ਠੀਕ ਹੈ ਜੀ। ਇਹਦਾ ਰੇਟ ਕਿੰਨਾ ਰਹੂ?
ਰੇਟ ਸਿਰਫ 1,35,000 ਦਾ ਦੇਣਾ ਹੈ।
1,35,000 ਦਾ ਲੈ ਜਿਓ ਮਿੱਤਰੋ, ਜਾਲੀ ਜੂਲੀ ਨਾਲ ਦੀ ਹੈ ਹਜੇ ਤੱਕ।
ਹਾਂ ਹਾਂ, ਇਹ ਤਾਂ
ਤੇ ਦੋ ਆਹ ਖੜੇ ਨੇ। ਮੈਨੂੰ ਲੱਗਦਾ ਤੇਰੇ ਕੋਲੇ ਤਾਂ ਬਿੱਟੂ ਥਾਂ ਹੀ ਘੱਟ ਜਾਂਦਾ ਹੋਣਾ ਯਾਰ।
ਹਾਂ ਇਹ ਸੇਲ ਹੋਇਆ ਹੋਇਆ ਜੀ, ਇਹ ਬਾਈ ਲੈ ਕੇ ਜਾਣਗੇ।
ਹਾਂਜੀ, ਠੀਕ ਹੈ।
ਉਹ ਫੋਰਡ 1.25 ਲੱਖ ਦਾ ਪਰਲਾ।
ਉਹ ਫੋਰਡ 1.25 ਲੱਖ ਦਾ ਮਿੱਤਰੋ। ਇੱਕ ਝਾਤ ਜੀ ਮਾਰ ਲਿਆ ਕਰੋ ਤੁਸੀਂ, ਖਾਲੀ ਨਹੀਂ ਮੁੜਦੇ। ਬਿੱਟੂ ਖਾਲੀ ਤਾਂ ਨਹੀਂ ਮੁੜਦਾ ਕੋਈ?
ਜਮੀ ਨਹੀਂ ਮੁੜਦਾ।
ਜਮੀ ਨਹੀਂ ਮੁੜਦਾ। ਤੇ ਮੂਹਰੇ 855।
ਇਹ 2021 ਮਾਡਲ ਆ ਗਿਆ ਜੀ।
ਹਾਂਜੀ,
ਲੈ ਇਹਦਾ ਰੇਟ ਦਾ ਆਪਾਂ ਚੈਲੰਜ ਕਰਦੇ ਹਾਂ, 5,35,000 ਦੇ ਦੇ ਦਿਆਂ, ਕੋਈ 21 ਮਾਡਲ 5.35 ਦਾ ਦੇ ਦੇ ਤਾਂ ਦੇਣ ਦਾ ਜੀ।
ਲਓ ਵੀ ਮਿੱਤਰੋ, 5,35,000 ਦਾ ਫਾਸਟ ਪਾਰਟੀ ਦਾ ਟਰੈਕਟਰ ਆ, ਦੇਗੀ ਚੁੱਲ੍ਹੇ ਵਾਲਾ, ਚੰਗਾ ਟਰੈਕਟਰ ਆ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ।
ਫਸਟ ਪਾਰਟੀ ਦਾ ਟਰੈਕਟਰ ਹੈ। ਹਾਂ ਹਾਂ ਹਾਂ, ਇਹ 2021 ਮਾਡਲ ਹੈ, 16 ਦੇ ਟਾਇਰਾਂ 'ਚ, ਸਾਈਡ ਕਲੱਚ, 1800 ਘੰਟਾ ਚੱਲਿਆ ਹੋਇਆ ਜੀ ਇਹ।
ਮੂਹਰੇ ਫੇਰ 855 ਖੜਾ ਰਿਵਰਸ ਵੀਡੀਓ। ਠੀਕ ਹੈ ਜੀ।
ਇਹ ਸਿਰਫ ਦੇ ਦਾਂਗੇ ਜੀ ਆਪਾਂ 5,70,000 ਰੁਪਏ ਦਾ ਜੀ।
570 ਦਾ ਲਓ, ਇਹ ਚੱਕੋ। ਫੇਰ 855 ਖੜਾ ਹੈ।
ਇਹ ਟਰੈਕਟਰ ਚੈਲੰਜ ਹੈ, ਇਹ ਟਰੈਕਟਰ ਇੰਨਾ ਨਵਾਂ ਦੇ ਦੇ ਕੋਈ ਕਲੱਚ ਵੀ ਨਹੀਂ ਖੁੱਲਿਆ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਹਾਂਜੀ,
ਬੰਦਾ ਜੇ ਕੋਈ ਕਲੱਚ ਵੀ ਖੁੱਲਿਆ ਕਹਿ ਦੇ, ਜਾਂ ਟਰੈਕਟਰ ਦੇ ਕਿਤੇ ਟਾਇਰ ਟਕਾਵਰ ਤੇ ਚਾਬੀ ਲੱਗੀ ਕਹਦੇ, ਅੱਖਰ ਪਏ ਨੇ ਸ਼ੋਅ ਤੇ ਨਾਲ ਦੇ ਟਰੈਕਟਰ ਦੇ, ਕਿਤੇ ਵੀ ਟਾਇਰ ਟਕਾਵਰ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਜਿਹੜੇ ਏਜੰਸੀ ਲਿਖਦੀ ਹੈ।
ਹਾਂ, ਉਹੀ ਅੱਖਰ ਉੱਖਰ ਐਨ। ਫਸਟ ਪਾਰਟੀ ਤੋਂ ਟਰੈਕਟਰ ਲਿਆ ਆਪਾਂ ਨੇ, ਸਿਰਫ 5 ਲੱਖ ਰੁਪਏ ਦਾ,
ਠੀਕ ਹੈ ਜੀ। ਲਓ ਵੀ ਮਿੱਤਰੋ, 5 ਲੱਖ ਦਾ ਇਹ ਚੱਕੋ, ਨਾਲ ਦੇ ਟਾਇਰ ਨੇ।
ਨਾਲ ਦੇ ਟਾਇਰ ਨੇ ਚਾਰੇ, 18 ਮਾਡਲ ਹੈ ਜੀ ਇਹ।
ਫੇਰ ਮੂਹਰੇ 855 ਖੜਾ। ਹਾਂਜੀ, ਲਓ ਵੀ 4,85,000 ਦਾ, ਇਹ 18 ਮਾਡਲ ਹੈ।
ਇਹ ਸਿਰਫ 4,85,000 ਦਾ। ਇਹ ਵੀ 18 ਮਾਡਲ ਹੈ ਜੀ, ਇਹ ਵੀ 18 ਮਾਡਲ।
ਮੂਹਰੇ ਸਪੈਸ਼ਲ ਐਡੀਸ਼ਨ ਆ ਗਿਆ 3730।
ਇਹ ਸਪੈਸ਼ਲ ਐਡੀਸ਼ਨਾਂ ਦਾ ਆਪਾਂ ਨੇ ਅੱਜ ਮੇਲਾ ਲਾਤਾ, ਨਾ ਤਾਂ ਇੰਨੇ ਕਿਸੇ ਲਵੋਂ ਮਿਲਨੇ ਨੇ, ਨਾ ਕਿਤੋਂ ਮਿਲਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਮੰਨ ਕੇ ਚਲੋ ਸਾਰੀ ਇਹ 18, 19 ਤੇ 20, ਇਹ ਚੋਂ ਮੰਨ ਕੇ ਚਲੋ ਆ ਗਿਆ 19 ਮਾਡਲ, ਇਹ ਹੈਗਾ ਜੀ 6,10,000 ਦਾ ਜੀ।
ਹਾਂਜੀ, ਅੱਛਾ ਜੀ, ਠੀਕ ਹੈ ਜੀ। 6-10 ਦਾ।
ਹਾਂ ਜੀ ਹਾਂ ਜੀ।
ਤੇ ਇੱਧਰ ਲਾਈ
ਇੱਧਰ ਲਾ ਗਿਆ ਜੀ 20 ਮਾਡਲ, 6,60,000 ਰੁਪਏ ਦਾ ਜੀ।
20 ਮਾਡਲ, 660 ਦਾ ਲਓ, ਇਹ ਚੱਕੋ ਮਿੱਤਰੋ।
ਹਾਂ ਜੀ ਹਾਂ ਜੀ।
ਤੇ ਮੂਹਰਲਾ ਜੀ 19 ਮਾਡਲ,
ਇਹ ਆ ਗਿਆ 19 ਮਾਡਲ ਹੈ ਜੀ, 6,25,000 ਦਾ।
ਹਾਂਜੀ।
ਇਹ ਤੇ ਬਾਈ ਬੰਪਰ ਦਿਖਾ ਦੇ, ਤੇ 12-13 ਹਜ਼ਾਰ ਦਾ ਤਾਂ ਬੰਪਰ ਹੀ ਹੈ ਘੋੜਾ ਬੰਪਰ।
ਮੋਟੀ ਲੀੜ ਵਾਲਾ ਹਨਾ,
ਡੈਕ ਲੱਗਿਆ ਹੋਇਆ, ਕੁਛ ਨਹੀਂ ਲਾਉਣਾ, ਜਿਹੜਾ ਵੀ ਸਮਾਨ ਲੱਗਿਆ ਹੋਇਆ ਨਾਲ ਹੀ ਜਾਊਗਾ।
ਜਿਹੜਾ ਸਮਾਨ ਲੱਗਿਆ ਹੋਇਆ ਉਹ ਨਾਲ ਹੀ ਜਾਊ।
ਇਹ 6,25,000 ਦਾ।
ਠੀਕ ਹੈ, ਠੀਕ ਹੈ ਜੀ। ਮੂਹਰੇ ਫੇਰ ਸਪੈਸ਼ਲ ਐਡੀਸ਼ਨ।
ਇਹ ਆ ਗਿਆ ਜੀ 18 ਮਾਡਲ, ਇਹ ਸਿਰਫ 5,80,000 ਦਾ ਜੀ।
ਹਾਂਜੀ, 580 ਦਾ ਇਹ ਲੈ ਜਿਓ ਮਿੱਤਰੋ।
ਹਾਂ ਜੀ।
ਤੇ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਮੂਹਰੇ ਫੇਰ ਸਪੈਸ਼ਲ ਐਡੀਸ਼ਨ ਜੀ।
ਹਾਂ, ਇਹ 18 19 ਮਾਡਲ ਆ ਬਾਈ। ਇਹ ਚ ਲੱਖ ਰੁਪਏ ਦਾ ਟਾਇਰ ਨੇ, 17 ਦੇ ਨਹੀਂ ਪਾਉਂਦੇ ਅੱਜ ਕੱਲ, ਪਾ ਦਿੰਦੇ ਨੇ।
ਹਾਂਜੀ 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 ਹਾਂਜੀ। 18 9 28 ਵਾਲੇ।
ਹਾਂ, ਇੱਧਰ ਮੂਰਲੇ ਵੀ ਵੱਡੇ ਨੇ 9 16 ਦੇ।
ਠੀਕ ਹੈ ਜੀ। ਰੇਡੀਅਲ
ਇਹ ਦੇ ਦਾਂਗੇ ਆਪਾਂ 6,40,000 ਦੇ, 19 ਮਾਡਲ।
6,40,000 ਦਾ। ਲਓ ਵੀ, ਮੁੜਨ ਵਾਲਾ ਤਾਂ ਕੰਮ ਹੀ ਨਹੀਂ ਰਿਹਾ। ਹਰੇਕ ਮਾਡਲ ਦਾ ਟਰੈਕਟਰ ਖੜਾ, ਹਰੇਕ ਰੇਟ 'ਚ ਖੜਾ, ਵਾਜਬ ਰੇਟਾਂ 'ਚ ਨੇ। ਮੂਹਰੇ ਫਿਰ 60 ਫਾਰਮ ਆ ਗਿਆ ਜੀ।
60 ਹੈਗਾ ਬਾਈ T20।
ਹਾਂਜੀ,
ਇਹਦੇ ਬਾਈ ਮੂਰਲੇ ਟਾਇਰ ਵੀ ਪਏ ਨੇ, ਆ ਮਾੜਾ ਵੱਢਿਆ ਹੋਇਆ, 60 ਕੁ ਪੈਸੇ ਨੇ, ਆਪਾਂ ਨੇ ਨਵੇਂ ਪਾਤੇ।
ਠੀਕ
ਮਗਰਲੇ ਹਜੇ ਨਾਲ ਦੀ ਨੇ, ਕਲੱਚ ਵੀ ਨਹੀਂ ਖੁੱਲਿਆ ਟਰੈਕਟਰ ਦਾ।
ਠੀਕ ਹੈ ਜੀ।
ਪਾ ਕੇ ਤਸੱਲੀ ਕਰਕੇ ਲੈ ਜੇ ਬੰਦਾ।
ਹਾਂਜੀ,
ਇਹ ਦੇ ਦਾਂਗੇ ਜੀ 5,45,000 ਦਾ, 2021 ਮਾਡਲ ਆ ਜੀ।
5,45,000 ਦਾ ਇਹ ਚੱਕੋ। ਮੂਹਰੇ ਫੇਰ ਝੋਟੇ ਗੇਅਰ ਵਾਲਾ।
ਹਾਂ, 20 ਮਾਡਲ ਆ, ਝੋਟੇ ਗੇਅਰ ਵਾਲਾ, ਸਾਈਡ ਕਲੱਚ ਵਾਲਾ ਜੀ।
ਹਾਂਜੀ, ਲਓ ਵੀ 5 ਲੱਖ ਦਾ ਚੱਕੋ।
ਇਹ ਦੇ ਦਾਂਗੇ ਪੂਰੇ 5 ਲੱਖ ਦਾ ਜੀ।
ਮੇਰ ਫੇਰ ਆ ਗਿਆ ਮੂਹਰੇ T20 ਝੋਟੇ ਗੇਅਰ ਵਾਲਾ।
ਹਾਂ, ਇਹ ਸਿਰਫ 4,70,000 ਦਾ ਜੀ, 18 ਮਾਡਲ ਆ ਜੀ ਇਹ।
4,70,000 ਦਾ ਇਹ ਚੱਕੋ, ਤਿੰਨਾਂ ਚੋਂ ਕੋਈ ਮਰਜ਼ੀ ਚੱਕੋ।
ਹਾਂ, ਆ ਗਿਆ ਜੀ 16 ਮਾਡਲ, ਟੌਪ ਮਾਡਲ ਆ ਜੀ, ਡਬਲ ਡਿਸਟ੍ਰੀਬਿਊਟਰ, 3 ਸਪੀਡ, ਸਾਰੀਆਂ ਸਹੂਲਤਾਂ, ਸਿਰਫ 3,70,000 ਦਾ ਜੀ।
ਮੂਹਰੇ ਆ ਗਿਆ 37 30। ਹਾਂਜੀ, ਠੀਕ ਹੈ ਜੀ। 370 ਦਾ ਇਹ ਲੈ ਜਾਓ ਜੀ। ਇੱਕ ਆਹ ਕੋਨਾ ਆਇਆ ਕਰੀ ਖੜਾ, ਇਹ ਕਿਸੇ ਦਾ ਆਇਆ ਹੋਇਆ।
ਹਾਂ ਜੀ, ਹਾਂ ਜੀ। ਨਾ ਇਹ ਤਾਂ ਜੀ ਕਿਸੇ ਦਾ ਆਇਆ ਹੋਇਆ ਆਪਣੇ ਲਵੇ। ਹਾਂ,
ਤੇ ਇਸ ਤੋਂ ਇਲਾਵਾ ਬਿੱਟੂ ਬਾਈ ਹੋਰ ਵੀ ਹੁੰਦੇ ਆਪਣੇ ਕੋਲ ਟਰੈਕਟਰ?
ਬਸ ਜੇ ਕਿਸੇ ਨੂੰ ਊਂ ਲੈਣਾ ਆਪਾਂ ਉਰਾਂ ਪਰਾਂ ਤੋਂ ਵੀ ਬਾਈ ਜ਼ਿਮੀਂਦਾਰਾਂ ਦੇ ਤਕਰੀਬਨ ਖੜਾ ਜਾਂਦੇ ਨੇ ਆਪਣੇ ਲਵੇ, ਆਪਾਂ ਦੱਸ ਦਿੰਦੇ ਕੋਈ ਚੱਕਰ ਨਹੀਂ।
ਠੀਕ ਹੈ, ਠੀਕ ਹੈ,
ਕਿਉਂ ਹੁਣ ਵੀ ਦਾ ਜ਼ਿਮੀਂਦਾਰ ਕੁੱਲ ਜ਼ਿਮੀਂਦਾਰ ਖੜਾ ਜਾਂਦੇ ਨੇ, ਵੇਚਦੇ ਨੇ ਆਪਾਂ ਟਰੈਕਟਰ।
ਠੀਕ ਹੈ ਜੀ।
ਕਿਉਂ ਹੁਣ ਆਹ ਦਿਨ ਹੁੰਦੇ ਨੇ, ਕਿਸੇ ਨੇ 849 ਦੇ ਕੇ ਹੌਲੈਂਡ ਲੈਣਾ, ਕਿਸੇ ਨੇ ਹੌਲੈਂਡ ਦੇ ਕੇ ਵੱਡਾ ਲੈਣਾ, ਸਭ ਨੇ ਤਬਾਦਲੇ ਕਰਨੇ ਹੁੰਦੇ ਨੇ ਆਹ ਦਿਨਾਂ ਦੇ ਵਿੱਚ।
ਹਾਂਜੀ, ਤਬਾਦਲੇ ਕਰਨੇ ਹੁੰਦੇ ਆ।
ਤੇ ਆਪਣੇ ਲਵੇ ਖੜਾ ਜਾਂਦੇ ਨੇ, ਕਿਉਂ ਪੰਜ ਚਾਰ ਆਪਾਂ ਆਪਦੇ ਵੀ ਰੱਖਦੇ ਹਾਂ, ਬਾਕੀ ਲੋਕਲ ਏਰੀਆ 'ਚ ਵਧੀਆ ਆਪਣੀ ਬਣੀ ਹੋਈ ਹੈ ਤੇ ਸਾਰੇ ਭਰਾ ਵਿਸ਼ਵਾਸ ਕਰਦੇ ਨੇ।
ਠੀਕ ਹੈ ਜੀ। ਹਾਂਜੀ,
ਵੀਡੀਓ ਰਾਹੀਂ ਆਪਾਂ ਦੁਬਾਰੇ ਫੇਰ ਕਹਿਣਾ ਵੀ ਜਿਹਨੇ ਜਿਹੜਾ ਨੌ ਕਰਾਊਗਾ ਬਾਈ ਆਪਣੇ ਲਈ ਪਹਿਲੀਆਂ ਪਾਰਟੀਆਂ ਦੇ ਟਰੈਕਟਰ ਹੁੰਦੇ ਨੇ, ਜਿਹੜਾ ਬਾਈ ਨੌ ਕਰਾਊ ਬਾਈ ਉਹੀ ਆਪਣੇ ਨਾਲ ਕਨੈਕਟ ਕਰਿਓ ਭਰਾ ਬਣ ਕੇ।
ਠੀਕ ਹੈ ਜੀ।
ਜੇ ਕੋਈ ਵਪਾਰੀ ਲਊ ਉਹਨੂੰ ਮਹੀਨੇ ਦਾ ਟਾਈਮ ਦੇਵਾਂਗੇ, ਤੇ ਨੌ ਕਰਾਏ ਬਿਨਾਂ ਕੋਈ ਵੀ ਟਰੈਕਟਰ ਨਹੀਂ ਵੇਚਦੇ ਜੀ।
ਹਾਂਜੀ, ਠੀਕ ਹੈ ਜੀ।
ਹਾਂ,
ਲਓ ਵੀ ਮਿੱਤਰੋ, ਆਉਣਾ ਕਿੱਥੇ ਹੈ? ਮਹਿਲਾ ਚੌਂਕ ਆ, ਸਾਹਮਣੇ ਰੋਡ ਹੈ।
ਉਹ ਸਾਹਮਣੇ ਰੋਡ ਹੈ, ਲੋਕੇਸ਼ਨ ਪੁੱਛ ਲੈਂਦੇ ਨੇ ਕਈ ਬਾਈ, ਉਹ ਸਾਹਮਣੇ ਰੋਡ ਆ, ਆਹ ਆਪਣਾ ਘਰ ਆ, ਗੈਸ ਫੈਕਟਰੀ ਆਪਣੇ ਨਾਲ ਪੱਕੀ ਨਿਸ਼ਾਨ।
ਹਾਂਜੀ, ਠੀਕ ਹੈ। ਗੈਸ ਫੈਕਟਰੀ ਕੋਲੇ ਹੈ।
ਹਾਂ ਹਾਂ
ਪੱਕੀ ਨਿਸ਼ਾਨੀਆਂ ਨੇ, ਨਾ ਤਾਂ ਤੁਹਾਨੂੰ ਟਰੈਕਟਰ ਚੋਂ ਮੁੜਨ ਦੇਵੇ। ਟਰੈਕਟਰ ਹਰੇਕ ਰੇਟ ਦਾ ਖੜਾ, ਮਾਡਲ ਹਰੇਕ ਖੜਾ ਹੈ ਵੀ ਹੈ।
ਹਾਂ, ਆਪਾਂ ਨੇ ਬਾਈ ਲੋਨ ਵਾਲੀ ਵੀ ਆਫਰ ਕਰਤੀ। ਹੁਣ ਕੀ ਕਰੀਏ ਬਾਈ, ਪਹਿਲਾਂ ਲੋਨ ਤੇ ਵੇਚਦੇ ਨੇ, ਹੁਣ ਤਕਰੀਬਨ 100 ਚੋਂ 60% ਲੋਨ ਵਾਲੇ ਭਰਾਵਾਂ ਦੀ ਫੋਨ ਆਉਂਦੇ ਨੇ।
ਹਾਂਜੀ ਹਾਂਜੀ,
ਤੇ ਹੁਣ ਆਪਣੇ ਬਾਈ ਬੈਂਕਾਂ ਵਾਲੇ ਆਈਆਂ ਨਾਲ ਕਈ ਨਾਲ ਆਪਣੀ ਗੱਲਬਾਤ ਜੀ ਚੱਲ ਰਹੀ ਹੈ।
ਠੀਕ ਹੈ ਜੀ,
ਇੱਕ ਸਭ ਤੋਂ ਵੱਡੀ ਗੱਲ, ਇੰਨੇ ਕੁ ਘੱਟ ਵਿਆਜ ਤੇ ਕਰਾ ਦੇਣਾ ਬਾਈ, ਕੋਈ ਸੋਚ ਵੀ ਨਹੀਂ ਸਕਦਾ।
ਠੀਕ ਹੈ ਜੀ, ਠੀਕ ਹੈ ਜੀ।
ਆਮ ਤਕਰੀਬਨ 85 ਤੋਂ 88 ਪੈਸੇ ਵਿਆਜ ਤੇ, ਉਹੀ ਮੈਂ ਤੁਹਾਨੂੰ ਕਹੀ ਜਾਵਾਂ ਮੈਂ 60 ਪੈਸੇ ਤੇ ਕਰਾ ਦੂੰ, ਨਹੀਂ ਕਰਾ ਸਕਦਾ ਬਾਈ।
ਹਾਂਜੀ,
85 ਤੋਂ 88 ਪੈਸੇ ਵਿਆਜ ਤੇ ਬਾਈ ਆਪਾਂ ਲੋਨ ਕਰਵਾ ਦਾਂਗੇ।
ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ 98724 99041।
ਤੇ ਮੋਬਾਈਲ ਨੰਬਰ ਕਿੰਨਾ ਬਿੱਟੂ?
ਇੱਕ ਬਾਈ ਬਣ ਕੇ 8 ਵਜੇ ਥਾਈਂ ਫੋਨ ਕਰੋ, ਸਵੇਰੇ 7 ਵਜੇ ਤੋਂ ਬਾਅਦ। ਭਰਾ ਬਣ ਕੇ ਕਈ ਰਾਤ ਨੂੰ 12 1-1 ਵਜੇ ਫੋਨ ਲਾ ਲੈਂਦੇ ਨੇ ਯਾਰ, ਉਧਰੋਂ 2 ਘੰਟੇ ਸੌਣ ਦਾ ਟਾਈਮ ਹੁੰਦਾ ਕਈ ਵਾਰੀ, ਦੇਖ ਸਾਰਾ ਦਿਨ ਊਂ ਲੰਘ ਜਾਂਦੀ ਹੈ ਧੋਂਦਿਆਂ ਦੀ, ਕਿਤੇ ਫਿਰਦੇ ਤੁਰਦੇ, ਕਿਸੇ ਦਾ ਟਰੈਕਟਰ ਕੱਟਣ ਜਾਣਾ ਜਾਂ ਉਹੀ ਕਰਨਾ।
ਠੀਕ ਹੈ, ਠੀਕ ਹੈ ਜੀ।
ਬਾਈ 12 12 1 1 ਵਜੇ ਅਗਲਾ ਫਿਰਦਾ ਹੁੰਦਾ, ਪਾਣੀ ਲਾਉਂਦਾ, ਅਗਲਾ ਕਹਿੰਦਾ ਵੀਡੀਓ ਦੇਖ ਕੇ ਹੁਣ ਲਾ ਲੈਂਦੇ ਫੋਨ।
ਠੀਕ ਹੈ ਜੀ।
ਇੱਕ ਭਰਾ ਬਣ ਕੇ ਜਿਹਨੇ ਲੈਣਾ ਉਹੀ ਲਾਇਆ ਕਰੋ ਫੋਨ। ਵਿੱਚ ਕਹਿ ਦਿੰਦੇ ਨੇ ਆਹ ਬਾਈ ਅਸੀਂ ਇੱਥੋਂ ਲਿਆਂਦਾ ਤੀ, ਆਹ ਕਾਗਜ਼। ਆਪਣੀ ਕਾਗਜ਼ਾਂ ਦੀ ਬਾਈ ਜੀ ਸਾਰੀ ਉਮਰ ਦੀ ਜ਼ਿੰਮੇਵਾਰੀ ਹੋਊ, ਸਾਰੀ ਉਮਰ ਦੀ, ਇੰਜਨ ਗੇਅਰ ਦੀ ਵੀ ਤੇ ਟਰੈਕਟਰ ਦੀ ਵੀ। ਬਾਹ ਕੇ ਤਸੱਲੀ ਕਰਕੇ ਲਿਜਾ ਸਕਦਾ ਅਗਲਾ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਬਿੱਟੂ ਜਾਣਕਾਰੀ ਦੇਣ ਲਈ।
ਹਾਂ ਹਾਂ।
ਲਓ ਵੀ ਸੰਪਰਕ ਬਿੱਟੂ ਨਾਲ ਕਰਨਾ ਤੁਸੀਂ। ਟਰੈਕਟਰ ਖੜੇ ਨੇ ਕਾਫੀ, ਕੋਈ ਮਰਜ਼ੀ ਟਰੈਕਟਰ ਖਰੀਦ ਲਿਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।